ਇਹ ਜਿਹੜਾ ਹੁਣ ਸਾਰਾ ਸਿਚੁਏਸ਼ਨ ਬਣੀ ਹੋਈ ਹੈ, ਕੁਲਦੀਪ ਸਿੰਘ ਗੜਗੱਜ ਹੋਣੀ ਉਹਨਾਂ ਨੂੰ ਲਾਇਆ ਗਿਆ, ਉਹਨਾਂ ਦੀ ਚਲੋ ਪਰਸਨਲ ਇੱਕ ਗੱਲਾਂ ਚੱਲ ਰਹੀਆਂ ਨੇ, ਪਰ ਤੁਸੀਂ ਕੀ ਸਮਝਦੇ ਹੋ ਜੋ ਸਿਚੁਏਸ਼ਨ ਹੁਣ ਬਣ ਚੁੱਕੀ ਹੈ? ਇਹ ਰਘਬੀਰ ਸਿੰਘ ਉਹਨਾਂ ਦਾ ਵੀ ਬਿਆਨ ਆ ਗਿਆ, ਦੂਜੇ ਹਰਪ੍ਰੀਤ ਉਹਨਾਂ ਦਾ ਵੀ ਆ ਗਿਆ, ਇੱਕ ਸਿੱਖ ਸੰਗਤ ਦੇ ਵਿੱਚ ਵੀ ਰੋਹ ਹੈ। ਇਹਦੇ ਵਿੱਚ ਜਿਹੜੇ ਕੁਲਦੀਪ ਸਿੰਘ ਗੜਗੱਜ ਨੇ, ਉਹ ਚੱਲ ਸਕਣਗੇ, ਆਪਣੀਆਂ ਸੇਵਾਵਾਂ ਜਿਹੜੀਆਂ ਨੇ ਐਜ਼ ਬਤੌਰ ਜਥੇਦਾਰ ਕਰ ਨਿਭਾ ਸਕਣਗੇ?
ਮੈਨੂੰ ਲੱਗਦਾ ਨਹੀਂ।
ਹੂੰ
ਮਤਲਬ ਕਿਉਂਕਿ ਜਿਹੜੇ ਮਕਸਦ ਲਈ ਉਹਨਾਂ ਨੂੰ ਲਿਆਂਦਾ ਗਿਆ ਤੇ ਜਿਵੇਂ ਉਹਨਾਂ ਨੇ ਫਿਰ ਆਪੇ ਸਹੁੰ ਚੱਕੀ ਹੈ ਰਾਤ ਨੂੰ, ਮੈਂ ਕਹਿੰਦਾ ਕੀ 5 ਦਿਨ ਲੇਟ ਨਹੀਂ ਕੀਤਾ ਜਾ ਸਕਦਾ ਸੀ ਵੀ ਵਿਚਾਰ ਚਰਚਾ ਕਰੋ ਵੀ ਭਈ ਆਹ ਠੀਕ ਨਹੀਂ, ਜਥੇਬੰਦੀਆਂ ਨਾਲ ਵਿਚਾਰ ਕਰੋ, ਜੇ ਕਰੋ ਉਹ ਕਰੋ।
ਹੂੰ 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 ਹੂੰ
ਤੁਸੀਂ ਇੱਕ ਸਮੱਸਿਆ ਖੜੀ ਹੁੰਦੀ ਆ, ਰਾਹ ਕਿਹੜਾ ਕੱਢਦੇ ਹੋ?
ਹੂੰ
ਮਤਲਬ ਤੂੰ ਗੱਲ ਹਨੇਰੇ ਸਵੇਰੇ ਅੰਮ੍ਰਿਤ ਵੇਲੇ ਦਾ ਨਹੀਂ, ਤੁਸੀਂ ਗੁੰਮਰਾਹ ਕਿੱਡਾ ਕੀਤਾ ਲੋਕਾਂ ਨੂੰ, ਫਿਰ ਸਾਰੀਆਂ ਧਾਰਮਿਕ ਰਸਮਾਂ ਦੇ ਉਲਟ ਕੀਤਾ ਸਾਰਾ ਕੰਮ।
ਹੂੰ ਜੀ। ਜੀ।
ਫਿਰ ਤੁਸੀਂ ਇਨ ਵਿਨ ਕਹਿ ਕੇ ਫਿਰ ਕਹਿੰਦੇ ਹੋ ਗੁਰਮਤਿ ਅਨੁਸਾਰ ਕੀਤੇ ਹੁਕਮਨਾਮਿਆਂ ਨਾਲ ਛੇੜਛਾੜ ਨਹੀਂ ਕੀਤੀ ਜਾਊਗੀ।
ਹੂੰ
ਪੰਜ ਮੈਂਬਰੀ ਕਮੇਟੀ ਬਾਰੇ ਨਜ਼ਰਸਾਨੀ ਕੀਤੀ ਜਾ ਸਕਦੀ ਹੈ, ਤੁਸੀਂ ਏਜੰਡਾ ਬਦਲ ਰਹੇ ਹੋ ਸਾਰੇ ਕਾਹੇ ਦਾ।
ਹੂੰ ਹੂੰ
ਸੋ ਇਸ ਕਰਕੇ ਮੈਨੂੰ ਇਹ ਲੱਗਦਾ ਬਾਦਲ ਕੇ ਸਰ ਨੇ ਇਹ ਸੋਚ ਲਿਆ ਉਹਨਾਂ ਨੇ ਵੀ ਜਿਹੜਾ ਪ੍ਰਚਲਿਤ ਸਿੱਖ ਸਿਸਟਮ ਆ, ਜਿਹਦਾ ਆਧਾਰ ਹੁਣ ਹੋਇਆ ਨਾ ਇੰਨੇ ਸਾਲਾਂ ਬਾਅਦ ਵੀ ਅਕਾਲ ਤਖਤ ਕੀ ਨੇ, ਸ਼੍ਰੋਮਣੀ ਕਮੇਟੀ ਕੀ ਆ, ਉਹ ਚ ਧਾਮੀ ਸਾਹਿਬ ਅੱਧੀ ਤੇਰੀਆਂ ਮੁਲਾਹਜ਼ੇਦਾਰੇ ਵਾਲਾ ਰੋਲ ਨਿਭਾ ਕੇ ਜਦੋਂ ਉਹਨਾਂ ਨੂੰ ਲੱਗਿਆ ਮੇਰੇ ਤੋਂ ਆਹ ਪਾਪ ਕਰਵਾਉਣਗੇ, ਉਹ ਪਿੱਛੇ ਹਟ ਗਏ।
ਹੂੰ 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 ਸੰਕਟ ਹੈ।
ਮਤਲਬ ਇਹ ਸੰਕਟ ਆ ਨਾ ਜੀ, ਹਰਿਆਣੇ ਵਾਲਾ ਲਾਣੇਦਾਰੀ ਸਾਹਮਣੇ ਬੈਠਾ, ਜਿਹਦੇ ਕਰਕੇ ਹਰਿਆਣਾ ਕਮੇਟੀ ਬਣਾਉਣ ਦਾ ਮੁੱਢ ਬੱਝਿਆ।
ਹੂੰ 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 ਹੂੰ
ਟੌਹੜਾ ਸਾਹਿਬ ਨੇ ਉਦੋਂ ਪ੍ਰਪੋਜ਼ਲ ਦਿੱਤੀ ਸੀ ਹਰਿਆਣੇ ਦੀ ਇੱਕ ਸਬ ਕਮੇਟੀ ਬਣਾ ਦਿਓ, ਉਹ ਸਬ ਕਮੇਟੀ ਨੂੰ ਕਹੋ ਹਰਿਆਣੇ ਅੰਦਰਲੇ ਸਾਰੇ ਗੁਰਧਾਮਾਂ ਦਾ ਪ੍ਰਬੰਧ, ਚੋਣ ਆਪਣੇ ਬੰਦਿਆਂ ਦੀ, ਕਿਉਂਕਿ ਉਹ ਕਹਿੰਦੇ ਸਾਰੇ ਪੰਜਾਬ ਵਾਲੇ ਨੂੰ ਨੌਕਰੀ ਲਾਈ ਜਾਂਦੇ ਹੋ, ਸਾਡੇ ਵੀ ਸਿੱਖ ਮੁੰਡੇ ਹੈਗੇ ਨੇ, ਵੀ ਉਹ ਸਬ ਕਮੇਟੀ ਫੈਸਲੇ ਲਵੇ, ਅੰਤਮ ਪ੍ਰਵਾਨਗੀ ਦੇਵੇ ਅੰਤਰਿਮ ਕਮੇਟੀ।
ਜੀ। ਹੂੰ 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 ਬਿਲਕੁਲ ਠੀਕ। ਹੂੰ ਹੂੰ
ਨਹੀਂ ਮੰਨੀ ਉਹਨਾਂ ਨੇ ਫਿਰ ਆਪਦੀ ਹੋਂਦ ਦਾ, ਕਿਉਂਕਿ ਇਹਨਾਂ ਨੇ ਯਰਗਮਾਲ ਬਣਾ ਲਏ ਸਾਰੇ ਸਿੱਖ, ਉਹਨਾਂ ਸਿਆਸੀ ਲਾਹਾ ਲੈਂਦੇ ਸੀ, ਕਦੇ ਚੌਟਾਲਿਆਂ ਦੇ ਲਈ, ਕਦੇ ਕਿਸੇ ਦੇ ਲਈ, ਕਦੇ ਕਿਸੇ ਦੇ ਲਈ।
ਹੂੰ ਹੂੰ
ਉਹਦੇ ਵਿੱਚੋਂ ਹੁਣ ਤੁਹਾਡੇ ਪੱਲੇ ਕੀ ਰਿਹਾ?
ਹੂੰ ਹੂੰ
ਹੁਣ ਉਹ ਮੈਂ ਗੱਲ ਪਹਿਲਾਂ ਕੀਤੀ ਹੋਈ ਆ, All India Gurdwara Act Justice Gurnam Singh ਦੀ ਅਗਵਾਈ 'ਚ ਖਰੜਾ ਤਿਆਰ ਹੋ ਗਿਆ ਸੀ, ਵਾਜਪਾਈ ਸਰਕਾਰ ਨੇ ਪ੍ਰਵਾਨ ਕਰ ਲਿਆ ਸੀ, ਦੱਬ ਕੇ ਬਹਿ ਗਏ ਬਾਦਲ ਸਾਹਿਬ।
ਹੂੰ ਹੂੰ ਜੀ।
ਗੱਲ ਵੀ ਹੋਈ, ਟੌਹੜਾ ਸਾਹਿਬ ਕਹਿੰਦੇ, ਮੈਂ ਕਿਹਾ ਜੀ ਆਹ ਤਾਂ ਆਪਣੀ ਐਡੀ ਵੱਡੀ ਮੰਗ ਸੀ। ਕਹਿੰਦੇ ਪ੍ਰਧਾਨ ਜੀ ਇਹ ਚੋਂ ਆਪਾਂ ਨੂੰ ਕੀ ਮਿਲੂ? ਉਹ ਚ ਫੈਡਰਲਿਜ਼ਮ ਸੀ, ਸਾਰੇ ਸੂਬਿਆਂ ਦੀਆਂ ਕਮੇਟੀਆਂ ਨੂੰ ਬਰਾਬਰਤਾ ਦੇ ਆਧਾਰ ਤੇ ਨੁਮਾਇੰਦਗੀ ਸੀ, ਇੱਕ ਕੇਂਦਰੀ ਬੋਰਡ ਸੀ, ਜਥੇਦਾਰ ਨਿਯੁਕਤ ਕਰਨ ਦਾ ਹਟਾਉਣ ਦਾ ਉਹ ਵੀ ਬਣਨਾ ਸੀ।
ਹੂੰ ਇਹ ਤੁਸੀਂ ਹੂੰ
ਹੁਣ ਤੁਸੀਂ ਮੈਨੂੰ ਦੱਸੋ ਕਿੰਨੇ ਸਾਲਾਂ ਦੇ ਅਕਾਲ ਤਖਤ ਦੇ ਜਥੇਦਾਰ ਕਹਿ ਰਹੇ ਨੇ ਜਥੇਦਾਰਾਂ ਦਾ ਕਾਰਜ ਖੇਤਰ ਸੀ।
ਹੂੰ ਵਿਧੀ ਵਿਧਾਨ, ਹਾਂ।
ਅੱਛਾ, ਜੇ ਇਹ ਕਹਿੰਦੇ ਬਣੀ ਹੋਇਆ ਸਾਡਾ, ਇਹਨਾਂ ਨੂੰ ਇਹ ਜੇ ਉਹ ਬਣਾਇਆ ਫਿਰ ਆਪਣੀ ਆਹ ਨਹੀਂ ਚੱਲਣੀ, ਜਾਂ ਤਾਂ ਇਹ ਕਹਿੰਦੇ ਵੀ ਅਕਾਲ ਤਖਤ ਗਲਤ ਕਹਿ ਰਿਹਾ, ਜਥੇਦਾਰਾਂ ਦੀ ਨਿਯੁਕਤੀ ਦੇ ਸੇਵਾ ਸ਼ਰਤਾਂ ਦੇ ਕਾਰਜ ਖੇਤਰ ਤੈਅ ਹੋਇਆ ਪਿਆ, ਕਿਉਂਕਿ ਇਹਨਾਂ ਨੇ ਜਿਹੜੇ ਭੰਨਿਆ ਭੰਨਣ ਤੋਂ ਬਾਅਦ ਉਹਨਾਂ ਨੇ ਕਿਹਾ ਕੁਝ ਬਣਾਓ ਵੀ।
ਹੂੰ ਬੰਦੇ ਨਹੀਂ ਆਣੇ। ਹਾਂ। ਹੂੰ ਬਿਲਕੁਲ ਠੀਕ।
ਤੁਹਾਡੇ ਸਵਾਲ ਦਾ ਜਵਾਬ ਆਖਰ 'ਚ ਇਹ ਆ, ਇਹ ਅਸਲ 'ਚ ਸਿਸਟਮ ਜਿਹੜਾ ਪ੍ਰਚਲਿਤ ਆ, ਜਿਹੜਾ ਪਹਿਲਾਂ ਤਾਲਮੇਲ ਦੇ ਵਿੱਚ ਸੀ, ਇੱਕ ਦੂਜੇ ਦੇ ਪੂਰਕ ਸੀ, ਇਹ ਉਹਨੂੰ ਪ੍ਰਵਾਨ ਨਹੀਂ ਕਰਨ ਨੂੰ ਤਿਆਰ।
ਹੂੰ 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 ਜੀ।
ਇਹ ਤੋਂ ਭੱਜ ਰਹੇ ਨੇ। ਪਰ ਇਹਨਾਂ ਨੂੰ ਇਹ ਵੀ ਜਾਂਦੇ ਜਾਂਦੇ ਆਪ ਹੀ ਖਿੰਡਾ ਦਿਓ ਇਹ ਸਿਸਟਮ ਨੂੰ ਜਿੰਨਾ ਖਿੰਡਾ ਸਕਦੇ।
ਹੂੰ।